ਹਾਂਜੀ ਦੋਸਤੋ, ਸਵਾਗਤ ਹੈ baba property channel ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ 10 ਮਰਲਿਆਂ ਦੇ ਵਿੱਚ ਕੋਠੀ ਆ, ਨਕਸ਼ਾ ਪਾਸ ਆ, ਹਾਈਵੇ ਦੇ ਨੇੜੇ ਆ। ਤੇ ਜੇਕਰ ਗੱਲ ਕਰੀਏ ਵੀ ਇਹ ਹੈ ਕਿੱਥੇ, ਤਾਂ ਇਹ ਫਿਰੋਜ਼ਪੁਰ ਰੋਡ, ਦੁੰਨੇ ਕੇ, ਵਾਰਡ ਨੰਬਰ 49, ਮੋਗਾ ਸ਼ਹਿਰ ਦੇ ਵਿੱਚ ਤੁਹਾਨੂੰ ਕੋਠੀ ਜਿਹੜੀ ਆ ਵਿਖਾਵਾਂਗੇ ਆਪਾਂ, 10 ਮਰਲਿਆਂ ਦੇ ਵਿੱਚ ਬਣੀ ਹੋਈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਵੇਖੀਏ। ਜਿਨ੍ਹਾਂ ਵੀਰ ਭਰਾ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਹ 10 ਮਰਲਿਆਂ ਦੇ ਵਿੱਚ ਬਣੀ ਹੋਈ ਕੋਠੀ ਦੀ। ਸੋ 5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ 5 ਮਰਲੇ ਦਾ ਹੀ ਵਿਹੜਾ, ਇੰਟਰਲੌਕ ਲੱਗੀ ਹੋਈ ਹੈ, ਸ਼ੈੱਡ ਬਣਿਆ ਹੋਇਆ ਔਰ ਜਿੰਨੇ ਮਰਜ਼ੀ ਸਾਧਨ ਆ ਜਿਹੜੇ ਖੁੱਲ੍ਹੇ ਡੁੱਲੇ ਆਪਾਂ ਲਗਾ ਸਕਦੇ ਹਾਂ। ਸੋ ਬਹੁਤ ਹੀ ਸੋਹਣੀ ਕੋਠੀ ਹੈ, ਨਕਸ਼ਾ ਪਾਸ ਆ ਕਮੇਟੀ ਘਰ ਤੋਂ, ਗਲੀ ਜਿਹੜੀ ਆ ਖੁੱਲ੍ਹੀ ਡੁੱਲੀ ਆ, ਮੋਟਰ ਲੱਗੀ ਹੋਈ ਆ, 4-5 ਘਰਾਂ ਦੀ ਸਾਂਝੀ ਹੈ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ, ਕੁਰਸੀ ਵੀ ਉੱਚੀ ਆ, 4 ਟੋਟਲ ਬੈੱਡਰੂਮ ਬਣੇ ਹੋਏ ਆ। ਸੋ ਇਸ ਵੇਲੇ ਆਪਾਂ ਹੈਗੇ ਆ ਜੀ ਇਹਦੀ ਲੌਬੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਆ, ਸਾਹਮਣੇ ਪੌੜੀਆਂ ਬਹੁਤ ਹੀ ਖੂਬਸੂਰਤ ਜਿਹੜੀਆਂ ਬਣੀਆਂ ਹੋਈਆਂ। ਸੋ ਇਹ ਹੈਗਾ ਜੀ ਕਿਚਨ। ਕਿਚਨ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਉਹ ਸਾਰਾ ਹੋਇਆ ਵੀ ਔਰ ਬਹੁਤ ਹੀ ਸੋਹਣੀ ਅਸੈਸਰੀ ਦੇ ਨਾਲ ਜਿਹੜਾ ਕਿਚਨ ਆ ਉਹ ਤਿਆਰ ਕੀਤਾ ਗਿਆ। ਵਧੀਆ ਇੰਪੋਰਟਡ ਜਿਹੜੀ ਆ ਅਸੈਸਰੀ ਲੱਗੀ ਹੋਈ ਆ, ਕਬਰਡ ਬਹੁਤ ਹੀ ਸ਼ਾਨਦਾਰ ਜਿਹੜੇ ਆ ਇਸ ਕੋਠੀ ਦੇ ਬਣੇ, ਆਪਣੇ ਕਿਚਨ ਦੇ ਬਣੇ ਹੋਏ ਆ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਵਧੀਆ ਹੋਇਆ ਵੀ ਹੈ, ਕਿਸੇ ਡੀਲਰ ਨੇ ਕੋਠੀ ਨਹੀਂ ਬਣਾਈ। ਸੋ ਆਪਣੀ ਰਿਹਾਇਸ਼ ਵਾਸਤੇ ਵੀਰ ਨੇ ਇਹ ਕੋਠੀ ਜਿਹੜੀ ਆ ਬਣਾਈ ਸੀਗੀ। ਸੋ ਹੁਣ ਪਲਾਨ ਜਿਹੜਾ ਚੇਂਜ ਹੋ ਗਿਆ, ਕਿਉਂਕਿ ਕਈ ਵੀਰ ਸੋਚਦੇ ਆ ਬਾਈ ਵੇਚਦੇ ਕਾਹਤੋਂ ਆ, ਤਾਂ ਬਾਈ ਆਪਦੇ ਪਿੰਡ ਹੀ ਖੇਤ ਦੇ ਵਿੱਚ ਜਿਹੜੀ ਆ ਕੋਠੀ ਬਣਾ ਰਿਹਾ, ਇਸ ਕਰਕੇ ਬਾਈ ਉੱਥੇ ਹੀ ਸ਼ਿਫਟ ਹੋ ਰਿਹਾ। ਸੋ ਨਾਲ ਨਾਲ ਖੇਤੀਬਾੜੀ ਵੀ ਦੇਖਣੀ ਹੈ, ਇਸ ਕਰਕੇ ਬਾਈ ਇਹ ਕੋਠੀ ਵਿਕਾ ਰਿਹਾ, ਜਾਣੀ ਕਿ ਵੇਚ ਰਿਹਾ। ਸੋ ਕਈ ਵੀਰ ਪਹਿਲਾ ਸਵਾਲ ਹੁੰਦਾ ਕਿ ਬਾਈ ਵੇਚਦੇ ਕਾਹਤੋਂ ਆ ਫਿਰ। ਸੋ ਇਹ ਕੋਠੀ ਜਿਹੜੀ ਆ ਮਾਲਕ ਨੇ ਖੁਦ ਆਪਣੇ ਵਾਸਤੇ ਜਿਹੜੀ ਆ ਉਹ ਬਣਾਈ ਸੀ। ਸੋ ਤੁਸੀਂ ਦੇਖ ਸਕਦੇ ਹੋ ਡੋਰ ਜਿਹੜੇ ਆ ਉਹ ਵੀ ਬਹੁਤ ਸ਼ਾਨਦਾਰ ਲੱਗੇ ਹੋਏ ਆ, ਕੱਲਾ ਕੱਲਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਇਸ ਕੋਠੀ ਦਾ ਹੋਇਆ ਵੀ। ਔਰ ਜੇਕਰ ਇਹਦੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ 60 ਲੱਖ ਰੁਪਈਆ ਇਸ ਕੋਠੀ ਦੀ ਰੱਖੀ ਆ। ਬਾਕੀ 10 ਮਰਲੇ ਜਗ੍ਹਾ ਵੀ ਆ ਤੇ 60 ਲੱਖ ਦੇ ਵਿੱਚੋਂ ਵੀ ਬਾਕੀ ਮੌਕੇ ਤੇ ਜਿਹੜੀ ਆ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ 10 ਮਰਲਿਆਂ ਦੇ ਵਿੱਚ ਜਿਹੜੀ ਆ ਕੋਠੀ ਇਸ ਵੇਲੇ ਆਪਾਂ ਦੇਖ ਰਹੇ ਹਾਂ। ਸੋ ਇਸ ਵੇਲੇ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਹੈਗੇ ਆ। 2x4 ਦੀ ਜਿਹੜੀ ਆ ਟਾਇਲ ਲੱਗੀ ਹੋਈ ਆ ਤੇ ਡੋਰ, ਫਲੈਸ਼ ਡੋਰ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਪੌੜੀਆਂ ਦੀ ਰੇਲਿੰਗ ਵੀ ਦਿਖਾਵਾਂਗੇ, ਪੌੜੀਆਂ 'ਚ ਲੱਗਿਆ ਪੱਥਰ ਵੀ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਖੂਬਸੂਰਤ ਜਿਹੜੀਆਂ ਪੌੜੀਆਂ ਚੜ੍ਹੀਆਂ ਹੋਈਆਂ।
ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਕੋਠੀ ਦੀ ਜਿਹੜੀ ਆ ਖੂਬਸੂਰਤੀ ਵਧਾ ਰਹੀਆਂ ਇਹ ਪੌੜੀਆਂ। ਸੋ 60 ਲੱਖ ਡਿਮਾਂਡ ਦੇ ਵਿੱਚ ਤੁਹਾਡੇ ਵਾਸਤੇ ਇਹ ਕੋਠੀ ਲੈ ਕੇ ਆਏ ਆ। 10 ਮਰਲਿਆਂ ਦੇ ਵਿੱਚ ਜਿਹੜੀ ਹੈ ਇਹ ਕੋਠੀ ਆ ਤੇ ਹਾਈਵੇ ਦੇ ਬਿਲਕੁਲ ਨੇੜੇ ਆ। ਹਾਈਵੇ ਤੋਂ ਵੱਧ ਤੋਂ ਵੱਧ 200 ਫੁੱਟ, 200-250 ਫੁੱਟ ਦੀ ਦੂਰੀ ਤੇ 200 ਫੁੱਟ ਦੀ ਦੂਰੀ ਤੇ ਇਹ ਕੋਠੀ ਹੈਗੀ ਹੈ। ਸੋ ਬਹੁਤ ਹੀ ਸ਼ਾਨਦਾਰ ਕੋਠੀ ਜਿਹੜੀ ਹੈ ਤੁਹਾਡੇ ਵਾਸਤੇ ਲੈ ਕੇ ਆਏ ਆ। 60 ਲੱਖ ਡਿਮਾਂਡ ਵਾਲੀ 10 ਮਰਲਿਆਂ ਦੇ ਵਿੱਚ ਨਕਸ਼ਾ ਪਾਸ ਹੈ ਇਸ ਕੋਠੀ ਦਾ ਔਰ ਆਲ ਓਵਰ ਸਾਰਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਜਿਹੜਾ ਹੋਇਆ ਵੀ ਆ। ਸੋ ਫਸਟ ਫਲੋਰ ਦੇ ਉੱਤੇ ਆਪਾਂ ਇਹ ਫਸਟ ਜਿਹੜਾ ਬੈੱਡਰੂਮ ਬਣਿਆ ਹੋਇਆ ਉਹ ਦੇਖ ਰਹੇ ਆ, ਯਾਨੀ ਕਿ ਤੀਸਰਾ ਜਿਹੜਾ ਬੈੱਡਰੂਮ ਆ ਦੇਖ ਰਹੇ ਆ। ਔਰ ਕੋਠੀ ਦੀ ਬੈਕ ਸਾਈਡ ਦੇ ਉੱਤੇ ਤੁਸੀਂ ਵਿੰਡੋ ਦੇਖ ਰਹੇ ਹੋ, ਬੈਕ ਸਾਈਡ ਤੇ ਵੀ ਜਿਹੜੀ ਆ ਸਪੇਸ ਆ ਉਹ ਛੱਡੀ ਹੋਈ ਹੈ। ਸੋ ਨਕਸ਼ੇ ਦੇ ਨਾਲ ਜਿਹੜੀ ਹੈ ਕੋਠੀ ਬਣੀ ਹੋਈ ਆ, ਨਾਲ ਅਟੈਚ ਜਿਹੜਾ ਵਾਸ਼ਰੂਮ ਆ ਔਰ ਨਾਲ ਹੀ ਜਿਹੜਾ ਕਬੜ ਉਹ ਬਣਿਆ ਹੋਇਆ ਤੁਹਾਨੂੰ ਵਿਖਾਉਂਦੇ ਆ ਆਪਾਂ। ਨਾਲ LED panel ਆ ਜਿਹੜਾ ਉਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਬਣਿਆ ਹੋਇਆ। ਔਰ ਇਹ ਕਬੜ ਜਿਹੜੇ ਆ ਅੰਦਰ ਬਣੇ ਹੋਏ ਆ ਵਾਸ਼ਰੂਮ ਦੇ ਸਾਹਮਣੇ ਔਰ ਵਾਸ਼ਰੂਮ ਵੀ ਬਹੁਤ ਹੀ ਸੋਹਣੇ ਜਿਹੜੇ ਆ ਤਿਆਰ ਉਹ ਕੀਤੇ ਗਏ ਆ। ਸੋ ਕੱਲਾ ਕੱਲਾ ਕੰਮ ਆ ਜਿਹੜਾ ਕਾਬਲੇ ਤਾਰੀਫ ਆ ਇਸ ਕੋਠੀ ਦਾ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ। ਸੋ ਗਲੀ ਜਿਹੜੀ ਆ ਬੰਦ ਆ ਔਰ ਲਗਭਗ 22 ਫੁੱਟ ਦੇ ਕਰੀਬ ਗਲੀ ਹੈਗੀ ਆ, ਸ਼ੈੱਡ ਬਣਿਆ ਹੋਇਆ। ਬਾਹਰ ਵੀ ਤੁਸੀਂ ਜੇ ਸਾਧਨ ਖੜਾਉਣੇ ਆ ਤਾਂ ਬਾਹਰ ਵੀ ਖੜਾ ਸਕਦੇ ਹੋ। ਸੋ ਬੜੀ ਸੇਫ ਜਗ੍ਹਾ ਦੇ ਉੱਤੇ ਇਹ ਕੋਠੀ ਆ ਔਰ ਬਹੁਤ ਹੀ ਸੋਹਣਾ ਏਰੀਆ ਆਸੇ-ਪਾਸੇ। ਸੋ ਇਹ ਜਿਹੜਾ ਚੌਥਾ ਆਪਣਾ ਬੈੱਡਰੂਮ ਦੇਖਾਂਗੇ, ਸਟੱਡੀ ਰੂਮ ਬਣਿਆ ਹੋਇਆ। ਸੋ ਤੁਸੀਂ ਕਿਸੇ ਵੀ ਯੂਜ਼ ਕਰ ਸਕਦੇ ਹੋ, ਚਾਹੇ ਸਟੱਡੀ ਰੂਮ ਵਾਸਤੇ। ਕਬੜ ਜਿਹੜਾ ਇਹਦੇ ਵਿੱਚ ਵੀ ਬਣਿਆ ਹੋਇਆ, ਡਰੈਸਿੰਗ ਜਿਹੜਾ ਉਹ ਬਣਿਆ ਹੋਇਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਕੱਲਾ ਕੱਲਾ ਕੰਮ ਆ ਜਿਹੜਾ ਬਹੁਤ ਹੀ ਸੋਹਣਾ ਇਸ ਕੋਠੀ ਦਾ ਹੋਇਆ ਵੀ ਆ। ਸੋ ਸਪੈਸ਼ਲ ਵੀਰ ਨੇ ਆਪਣੇ ਰਿਹਾਇਸ਼ ਵਾਸਤੇ ਕੋਠੀ ਬਣਾਈ ਸੀ। ਸੋ ਕੋਠੀ ਦਾ ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਕੋਠੀ ਆ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਇਹ ਕੋਠੀ ਵਿਖਾਵਾਂਗੇ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ, ਇਸੇ ਤਰ੍ਹਾਂ ਹੀ ਆਪਣਾ ਸਹਿਯੋਗ ਬਣਾਈ ਰੱਖਿਓ। ਸੋ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੋਂ ਝਾਤ ਮਾਰ ਸਕਦੇ ਹੋ ਗਲੀ ਦੇ ਵਿੱਚ, ਨਾਲ ਵਿਹੜੇ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਜੀ, ਫਿਰ ਸ਼ੇਅਰ ਜ਼ਰੂਰ ਕਰ ਦਿਓ।